ہاں جی، ਆਹ ਦੇਖੋ ਜੀ, ਅਸੀਂ ਬਾਲਣ ਚੱਲੇ ਆਂ। ਬਾਲਣ ਲੈ ਆਈਏ ਜਾ ਕੇ, ਫੇਰ ਸ਼ਾਮਾਂ ਨੂੰ ਘਰ ਦਾ ਕੰਮ ਵੀ ਕਰਨਾ ਆ। ਤੇ ਅਸੀਂ ਕਿਹਾ ਹੁਣ ਬਾਲਣ ਲੈ ਆਈਏ ਜਾ ਕੇ, ਫੇਰ
ਬੰਦ ਕਾਹਤੋਂ ਕਰਦੀ ਏ? ਰੇਸ ਨਹੀਂ ਦੇਣੀ, ਕਲੱਚ ਫੜ ਦਿੰਦੀ ਏ। ਨਾਲ ਨਾਲ ਰੇਸ ਨਹੀਂ ਦੇਣੀ, ਸਿੱਧੇ ਕਲੱਚ।
ਤੇ ਇੱਧਰ ਸਾਡਾ ਸਾਹ ਆ। ਤੇ ਇਸ ਕਰਕੇ ਇੱਧਰੋਂ ਅਸੀਂ ਬਾਲਣ ਲੈਣ ਜਾਈਦਾ ਆਪਣੇ। ਸਾਡੀ ਜਗ੍ਹਾ ਥੋੜ੍ਹੀ ਜਿਹੀ ਇੱਥੇ, ਤੇ ਸਵੇਰ ਦੀ ਸਿਹਤ ਠੀਕ ਨਹੀਂ ਸੀਗੀ। ਤੇ ਮੈਂ ਕਿਹਾ ਹੁਣ ਸਿੱਧੇ ਜਾ ਆਉਂਦੇ ਆਂ, ਲੈ ਆਉਂਦੇ ਆਂ ਬਾਲਣ। ਉਹ ਚੱਲ ਗਈ। ਕੁੱਤੇ ਚ ਨਾ ਮਾਰ ਦੇ। ਹਾਂਜੀ। ਏਦਾਂ ਹੈਗੀ ਆ ਬਈ। ਕੰਮ ਕਾਰ ਵੀ ਹੁਣ ਹੁੰਦਾ ਨਹੀਂ। ਔਖੇ ਸੌਖੇ ਕਰਦੇ ਰਹੀਦਾ ਕਿ ਲੱਤਾਂ ਚੱਲੀਆਂ ਰਹਿਣ। ਤੇ ਥੋੜ੍ਹਾ ਬਾਲਣ ਲੈ ਆਈਦਾ ਵੱਢ ਕੇ, ਬਾਹਰ ਘੁੰਮ ਫਿਰ ਆਈਦਾ ਆ ਕਿ ਠੀਕ ਠਾਕ ਸਾਡੀ ਸਿਹਤ ਰਵੇ। ਇਸ ਕਰਕੇ ਦਵਾਈਆਂ ਖਾਣੀਆਂ ਪੈਂਦੀਆਂ। ਇਸ ਕਰਕੇ ਤੇ ਅੱਗੇ ਸੂਟਾਂ ਦੀ ਗੱਲ ਆ ਕਿ ਸੂਟ ਏਦਾਂ ਹੀ ਮਾੜੇ ਮੋਟੇ ਪਾਈ ਦੇ ਅਸੀਂ। ਮਹਿੰਗਾ ਸੂਟ ਨਹੀਂ ਅਸੀਂ ਕਦੀ ਲਿਆ, ਨਾ ਲਏ ਹੋਏ ਆ ਕਦੀ, ਤੇ ਮਾੜੇ ਮੋਟੇ ਪਾਈ ਦੇ ਆ। ਤੇ ਅੱਗੇ ਤੇ ਬਾਕੀ ਆਹ ਸਾਡੀ ਜਗ੍ਹਾ ਆ ਗਈ ਜੀ, ਆਹ ਸਾਡੀ ਜਗ੍ਹਾ ਆ ਗਈ ਆ। ਆਹ ਸਾਡਾ ਸਾਹ ਆ ਗਿਆ ਜੀ। ਇੱਥੋਂ ਅਸੀਂ ਹੁਣ ਬਾਲਣ ਚੱਕਣਾ ਆ। ਆਹ ਲੈ।
ਵਾਹ ਮੰਮੀ, ਸੌਖਾ, ਜੇ ਕੋਈ ਚੀਜ਼ ਨੂੰ ਸਿੱਖੋ, ਸੌਖੀ ਲੱਗਦੀ ਬਾਅਦ ਚੋਂ। ਸਿੱਖੋ ਫੇਰ ਸੌਖੀ ਲੱਗਦੀ, ਡਰ ਲੱਗਦਾ। ਆਹੋ, ਗੱਲ ਤਾਂ ਸਹੀ ਆ ਓਦਾਂ।
ਮੇਰੇ ਵਰਗੀ ਤਾਂ ਮਗਰ ਬੈਠੀ ਕੰਬਦੀ ਰਹਿੰਦੀ ਆ।
ਮੰਮੀ, ਤੁਹਾਨੂੰ ਬਿਠਾ ਕੇ ਲੈ ਜਾਣਾ ਹੁਣ ਮੈਂ ਉੱਧਰ ਨੂੰ।
ਨਾ, ਰਹਿਣ ਦੇ, ਤੂੰ ਬਾਲਣ ਲੈ।
ਮੈਂ ਇੱਕ ਝੂਟਾ ਲੈ ਲਾਂ ਉੱਧਰ ਨੂੰ।
ਕਿਸੇ ਨੂੰ ਸਿੱਖ ਲੈ ਚੰਗੀ ਤਰ੍ਹਾਂ।
ਉਹ ਬਾਬਾ ਆ ਗਿਆ ਮੈਨੂੰ। ਹੈਂ?
ਆਹੋ।
ਚਲੋ ਫੇਰ, ਮੈਂ ਮੋੜ ਕੇ ਲਿਆਉਂਦੀ ਆਂ।
<laughs>
ਮੰਮੀ, ਇਹ ਨਾ ਟੁੱਟ ਗਈ।
ਕੋਈ ਨਹੀਂ, ਕਰਾ ਦੂੰਗਾ ਇਲਾਜ ਮੈਂ।
ਚੱਲਦਾ। ਕਹਿੰਦੇ ਇਲਾਜ ਕਰਾ ਦੂੰਗਾ। ਦੱਸ, ਇਹ ਮੰਮੀ, ਇਹ ਸੁੱਖ ਤੇ ਹੀ ਟੁੱਟ ਜਾਵੇ, ਹਨਾ? ਇਹ ਨਹੀਂ ਕਹਿੰਦੇ ਨਹੀਂ ਟੁੱਟਦੀ।
ਇਹ ਚੁੱਲ੍ਹਾ ਬਣਾਇਆ ਸੀਗਾ ਮੰਮੀ ਹੁਣਾਂ ਨੇ ਨਿੱਕਾ ਜਿਹਾ। ਇਹ ਵੀ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ। ਨਿੱਕਾ ਜਿਹਾ ਚੁੱਲ੍ਹਾ ਆ। ਇਹ ਘੜਾ ਟੁੱਟ ਗਿਆ ਸੀਗਾ, ਉਹਦਾ ਰੈਡੀ ਕੀਤਾ ਆ। ਤੇ ਦੱਸਿਓ ਕਿੱਦਾਂ ਦਾ ਲੱਗਿਆ ਕਮੈਂਟ ਬਾਕਸ ਵਿੱਚ ਜ਼ਰੂਰ।
ਹਾਂਜੀ, ਕਿੱਦਾਂ ਦਾ ਲੱਗਾ ਜੀ ਵਲੌਗ ਫਿਰ ਤੁਹਾਨੂੰ ਸਾਰਿਆਂ ਨੂੰ, ਦੱਸਿਓ ਜਰੂਰ ਕਮੈਂਟ ਬਾਕਸ ਵਿੱਚ। ਤੇ ਆਪਾਂ ਜਿਹੜਾ ਫੋਨ ਫੜਨਾ ਸਿਖਾ ਰਹੇ ਆਂ ਹੌਲੀ ਹੌਲੀ, ਤੇ ਜਿੰਨਾ ਕੁ ਵੀ ਸਿੱਖਿਆ ਮੰਮੀ ਹੁਣਾਂ ਨੇ, ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ। ਤੇ ਹਜੇ ਤੱਕ ਚੰਗੀ ਤਰ੍ਹਾਂ ਫੜਨੇ ਨਹੀਂ ਆਉਂਦਾ ਹੈਗਾ ਫੋਨ, ਤੇ ਹੌਲੀ ਹੌਲੀ ਕੋਈ ਗੱਲ ਨਹੀਂ, ਆ ਜਾਊਗਾ। ਫਿਰ ਆਪਾਂ ਤੁਹਾਡੇ ਸਾਹਮਣੇ ਵੱਡੇ ਵਲੌਗ ਲੈ ਕੇ ਆਵਾਂ ਕਰਾਂਗੇ। ਤੇ ਬਾਕੀ ਸਾਡਾ ਵਲੌਗ ਆਉਣਾ ਆ ਜੀ 8:30 ਵਜੇ, ਜਿਹੜਾ ਲੌਂਗ ਵਲੌਗ ਹੁੰਦਾ, ਤੇ ਉਹ 8:30 ਵਜੇ ਆਉਣਾ ਆ। ਤੇ ਉਹਨੂੰ ਵੀ ਤੁਸੀਂ ਦੇਖਿਓ, ਬਹੁਤ ਹੀ ਘੈਂਟ ਵਲੌਗ ਆ ਤੇ ਵਧੀਆ ਵਲੌਗ ਆ, ਫਨੀ ਵਲੌਗ ਹੋਊਗਾ ਜਿਹੜਾ ਰਾਤ ਨੂੰ ਆਉਣਾ ਆ। ਉਹ ਆਪਾਂ ਸ਼ੂਟ ਕਰ ਰਹੇ ਆਂ ਤੇ ਹੌਲੀ ਹੌਲੀ ਸ਼ੂਟ ਕਰਕੇ ਤੇ ਫਿਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੇ ਬਾਕੀ ਹੋਰ ਵੀ ਦੋ ਚਾਰ ਮੈਸੇਜ ਸੀਗੇ ਕਿ ਕਈ ਪੁੱਛ ਰਹੇ ਸੀਗੇ, ਇੰਸਟਾਗ੍ਰਾਮ ਦਾ ਕ੍ਰਾਈਟੇਰੀਆ ਬਾਰੇ ਪੁੱਛ ਰਹੇ ਸੀਗੇ, ਉਹਦੇ ਬਾਰੇ ਵੀ ਵੀਡੀਓ ਅਪਲੋਡ ਕਰਾਂਗੇ। ਤੇ ਹੋਰ ਜੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਆ ਤਾਂ ਦੱਸ ਦਿਓ ਸਾਡੇ ਕਮੈਂਟ ਬਾਕਸ ਵਿੱਚ, ਤੇ ਆਪਾਂ ਉਹ ਵੀ ਇਨਫੋਰਮੇਸ਼ਨ ਦੇ ਦਾਂਗੇ ਸਾਰੀ। ਤੇ ਆਪਣੇ ਹੋਰ ਵੀ ਪੁੱਛਦੇ ਸੀਗੇ ਤੇ ਵੀਡੀਓ ਕਹਿੰਦੇ ਕਿੱਦਾਂ ਬਣਾਉਂਦੇ ਹੈਗੇ ਆ, ਉਹ ਵੀ ਦੱਸਿਓ, ਕਿੱਦਾਂ ਐਡਿਟ ਕਰੀਦੀ ਆ ਤੇ ਕੀ ਕਰੀਦਾ ਤੇ ਕੀ ਨਹੀਂ ਕਰੀਦਾ, ਜ਼ਰੂਰ ਦੱਸਾਂਗੇ ਸਾਰਿਆਂ ਨੂੰ। ਤੇ ਬਾਕੀ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪਿਆਰਾ ਜਿਹਾ ਕਰ ਦਿਓ ਕਮੈਂਟ। ਤੇ ਚਲੋ ਠੀਕ ਆ ਜੀ, ਇੱਥੇ ਆਪਾਂ ਕਰਦੇ ਆਂ ਜੀ ਵਲੌਗ the and. ਤੇ ਰਾਤ ਵਾਲਾ ਵਲੌਗ ਦੇਖਣ ਲਈ ਹੋ ਜਾਓ ਰੈਡੀ, 8:30 ਵਜੇ ਆ ਜਾਣਾ ਆ ਜੀ। ਚਲੋ ਠੀਕ ਆ ਜੀ, ਸਾਰਿਆਂ ਨੂੰ ਬਾਏ ਬਾਏ।